ਹੁਣ ਮੈਂ ਤੁਹਾਨੂੰ ਦੱਸਦਾ, ਠੀਕ ਆ, ਹੁਣ ਮੰਨ ਲਓ ਅਸੀਂ ਚੀਜ਼ ਸੋਚੀ, ਅਸੀਂ ਮੰਨ ਲਓ ਪਹਿਲਾਂ ਤਾਂ ਅਸੀਂ ਆਪਦੇ ਬਾਪ ਦਾ ਬਚਪਨ ਚਲਾਉਂਦੇ ਰਹੇ। ਅਸੀਂ ਤਾਂ ਵਿਚਾਲੇ ਆ ਗਏ ਨਾ। ਮੰਨ ਲਓ ਸਪੋਜ਼ ਕਰੋ, ਮੈਂ ਪਹਿਲਾਂ ਤਾਂ ਅਸੀਂ ਸਾਡੇ ਬਾਪ ਦਾ ਕਰਜ਼ਾ ਲਾਹੁੰਦੇ ਰਹੇ, ਫਿਰ ਅਸੀਂ ਇਹਨਾਂ ਦਾ ਕਰਜ਼ਾ ਲਾਹੁੰਦੇ ਰਹਾਂਗੇ। ਇਹ ਕਹਿੰਦੇ ਵੀ ਪਹਿਲਾਂ ਤੁਸੀਂ ਆਪਦੇ ਉਹਤੇ ਰਹੇ, ਫਿਰ ਸਾਡਾ ਕਰਜ਼ਾ ਲਾਹੁੰਦੇ ਰਹੇ ਜੀ।
ਹੂੰ।
ਹੁਣ ਆਪਾਂ ਨੋਰਮਲ ਆ ਮੰਨ ਲਓ, ਠੀਕ ਹੈ ਜੀ। ਹੁਣ ਜੇ ਦੋ ਬੰਦਿਆਂ ਨੂੰ ਵੀ 40 ਲੱਖ ਰੁਪਏ ਦਾ ਲਾ ਲਓ ਵੀ ਚੱਲ, ਹੁਣ ਤਾਂ ਖੈਰ ਵੱਧ ਲੱਗਦਾ ਵੱਧ ਲੱਗਦਾ ਨਾ, ਵੱਧ ਲੱਗਦਾ।
ਵੱਧ ਲੱਗਦੇ ਆ ਬਾਹਰ ਦੇ, ਹਾਂ ਵੱਧ ਲੱਗਦੇ, ਬਿਲਕੁਲ ਸਹੀ ਬਾਤ।
ਤੇ ਹੁਣ ਅਸੀਂ ਇਹਨਾਂ ਨੂੰ ਆਹ ਸੈਟਅਪ ਬਣਾ ਕੇ ਦਿੱਤਾ ਬਹੁਤ ਵਧੀਆ, ਠੀਕ ਹੈ ਨਾ। ਹੁਣ 20-22 ਲੱਖ ਰੁਪਏ ਤੇ ਲਾਤਾ, ਇਹਨਾਂ ਨੂੰ ਕਿਹਾ ਹੁਣ ਤੁਸੀਂ ਚਲਾਓ ਨਾ। ਸਾਡਾ ਨਰਸਰੀ ਦਾ ਕੰਮ ਹੈ, ਪਨੀਰੀ ਦਾ ਕੰਮ ਹੈ, ਅਸੀਂ ਲੰਗਰ ਦਾ ਕੰਮ, ਠੀਕ ਹੈ ਨਾ। ਇਹ ਹੁਣ ਨਾਲ ਸਾਡੇ ਨਾਲ ਚੱਲਦੇ ਨੇ ਪਨੀਰੀ ਦਾ। ਜਦ ਸਾਡਾ ਪਨੀਰੀ ਦਾ ਸੀਜ਼ਨ ਆਉਂਦਾ ਨਾ ਜੀ ਨਰਸਰੀ ਦਾ, ਉਦੋਂ ਸਾਨੂੰ ਤਿੰਨ ਸਟੇਟਾਂ ਤੋਂ ਸਪਲਾਈ ਦੇਣੀ ਪੈਂਦੀ ਹੈ।
The roots stretch
11 12 ਤੋਂ ਹੁੰਦੀ ਹੈ, ਉਦੋਂ ਸੀਜ਼ਨ ਕਾਫੀ, ਕਿਉਂ ਆਲੂ ਪੱਟਣ ਤੋਂ ਬਾਅਦ ਕੰਮ ਚੱਲਦਾ, ਉਦੋਂ ਕਾਫੀ ਕੰਮ ਹੋ ਜਾਂਦਾ।
earth's gentle sigh,
ਫਿਰ ਅਸੀਂ ਵੀ ਇਹ ਚੀਜ਼ ਸੋਚੀ ਹੈ ਵੀ ਚਲੋ ਤੁਸੀਂ ਕੀ ਕਰਨਾ ਬਾਹਰੇ ਲਾ ਕੇ ਕੰਮ,
sung to the open
ਨਹੀਂ, ਪੈਸਾ ਹੀ ਕਮਾਉਣਾ ਜੀ, ਜਦੋਂ ਇੱਥੇ ਹੀ ਕਮਾ ਲਿਆ ਫਿਰ ਉਹ ਜਾਣਾ ਹੀ ਨਹੀਂ।
ਪਰਮਾਤਮਾ ਨੇ ਬਹੁਤ ਸਹੀ ਗੱਲ।
ਮੇਨ ਤਾਂ ਪੈਸੇ ਵਾਸਤੇ ਜਾਂਦਾ ਬੰਦਾ।
ਹਾਂ, ਮੈਂ
ਜਦੋਂ ਪੈਸਾ ਇੱਥੇ ਬਣ ਰਿਹਾ ਫਿਰ ਕਿਉਂ ਜਾਣਾ ਨਾ ਜਾਣਾ।
ਫਿਰ ਇਹ ਆ ਵੀ ਜਿਹੜਾ ਹੁਣ ਅਸੀਂ ਬਣਾ ਵੀ ਲਿਆ, ਇਹਨੂੰ ਚਲਾਉਣ ਵਾਲਾ ਵੀ ਕੋਈ ਹੋਣਾ।
Caught
ਆਪਾਂ ਹੁਣ ਮੰਨ ਲਓ ਸਪੋਜ਼ ਕਰੋ ਮੇਰੀ ਚੱਲ ਕਰ ਉਮਰ, ਠੀਕ ਹੈ, ਵੱਧ ਤੋਂ ਵੱਧ 5-7 ਸਾਲ ਹੋਰ ਕੰਮ ਕਰ ਲੂੰ,
stars and Teach the language
ਹਾਂ, 10 ਸਾਲ ਹੋ ਗਏ, 5 ਸਾਲ।
ਬਸ ਇੰਨੇ ਕੁ ਕੰਮ ਹੋ ਜੂਗਾ।
of
ਹਾਂ।
ਇਸ ਤੋਂ ਉੱਪਰ ਤਾਂ ਫਿਰ ਤਾਂ ਇਹਨੇ ਹੀ ਚਲਾਉਣਾ, ਫਿਰ ਸਾਡੇ ਤੇ ਬਹਿ ਜਾਣਾ ਸਾਡੇ।
ਇੱਕ ਇੱਕ ਇਹ ਵੀ ਹੈ ਨਾ, ਦੇਖੋ ਵੀ ਜਿਹੜੀ ਇਹ ਭੂਮੀ ਹੈ ਕਿੰਨੀ ਉਪਜਾਊ ਹੈ। ਇਹ ਤੋਂ ਸਰ ਨੇ ਕੀ ਕਰਿਆ, ਹੁਣ ਤੁਸੀਂ ਇੰਨਾ ਵਧੀਆ ਵਾਤਾਵਰਨ ਤਿਆਰ ਕਰਿਆ ਹੋਇਆ ਵੀ ਜਿੰਨੇ ਵੀ ਬਾਹਰਲੇ ਪ੍ਰੋਡਕਟ, ਸਾਰੀਆਂ ਚੀਜ਼ਾਂ ਤੁਸੀਂ ਇੱਥੇ ਗਰੋ ਕਰ ਸਕਦੇ ਹਾਂ, ਆਪਾਂ ਇੱਥੇ ਉਹਨਾਂ ਨੂੰ ਉਪਜਾ ਸਕਦੇ ਹਾਂ, ਉਹ ਜਾਣੀ ਉਹਨਾਂ ਨੂੰ ਪੈਦਾਵਾਰ ਕਰ ਸਕਦੇ ਹਾਂ ਉਹਨਾਂ ਦੀ।
ਹਾਂ,
ਮੇਨ ਤਾਂ ਗੱਲ ਉਹੀ ਹੈ ਸਰ, ਜਿਹਨੂੰ ਕਹਿੰਦਾ ਉਰੇ ਤਰੀਕਾ, ਉਹਦਾ ਉਰੇ ਤਰੀਕਾ।
ਰੱਖਦੇ ਰੱਖਦੇ ਵਿਧੀ ਬਣਿਆ ਪ੍ਰਭੂ ਨੇ, ਰੱਬ ਨੇ ਕਰਿਆ ਸਾਰਾ ਕੁਛ।
ਅਤੇ
ਇਹ ਤਾਂ ਸਾਡਾ ਉੱਥੇ ਪਟਿਆ ਕੇ ਦੇ ਲਓ।
ਆਹ ਦੇਖੋ ਪੂਰਾ ਫਾਰਮਿੰਗ ਹੈ ਬਈ, ਇਹ ਪੂਰਾ ਇਹਨਾਂ ਨੇ ਮਸ਼ਰੂਮ ਦੀ ਖੇਤੀ ਸ਼ੁਰੂ ਕੀਤੀ ਵੀ ਹੈ। ਪੂਰੇ ਬੈੱਡ ਵਗੈਰਾ ਤਿਆਰ ਕੀਤੇ ਹੋਏ ਨੇ ਅਤੇ G2 ਅਤੇ G3 ਜਿਹੜਾ ਆਲੂ ਹੈ ਉਹ ਵੇਚਣ ਵਾਸਤੇ ਇਹਨਾਂ ਨੇ ਕਰਿਆ ਹੋਇਆ। ਦੇਖੋ ਕਿੰਨਾ ਵਧੀਆ, ਇਹਦੇ ਵਿੱਚ ਕਾਫੀ ਤੂੜੀ ਮਿਕਸ ਹੈ, ਗੋਬਰ ਮਿਕਸ, ਅਤੇ ਇਹਦੇ ਤੋਂ ਖੁੰਬਾਂ ਤਿਆਰ ਹੁੰਦੀਆਂ ਨੇ ਜਿਹੜੀਆਂ ਕਿ ਵੱਡੇ ਪੱਧਰ 'ਤੇ ਜਾ ਕੇ ਵਿਕਦੀਆਂ ਨੇ। ਆਹ ਦੇਖੋ, ਅਤੇ ਬੱਚੇ ਦੇਖ ਚੁੱਕੇ ਹੈ ਇਸ ਤੋਂ ਖੁੰਬਾਂ ਤਿਆਰ ਹੋ ਰਹੀਆਂ। ਇਹ ਦੇਖੋ
The silence
ਇਹ ਖੁੰਬਾਂ ਤਿਆਰ ਹੋ ਰਹੀਆਂ, ਸਾਫ਼ ਹੋ ਰਹੀਆਂ, ਬਿਲਕੁਲ ਔਰਗੈਨਿਕ।
In the arms of
ਸਾਹਮਣੇ ਇਹ ਪਲਾਂਟ ਹੈ,
I
ਦੇਖੋ ਤੁਸੀਂ ਇਸ ਦੇ ਅੰਦਰ
whispering pines, me your tune.
ਦੇਖੋ, ਇਹ ਕਾਫੀ ਦੂਰ ਤੱਕ ਹੈ।
Caught The rhythm, the stars
ਇਹ ਖੁੰਬਾਂ ਦੀ ਖੇਤੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਮਸ਼ਰੂਮਸ।
Teach me the language of rustling leaves, stories that linger on the breath of the breeze.
ਦੇਖੋ, ਬੈੱਡ ਤਿਆਰ ਕਰਕੇ ਫਿਰ ਇਹਨੂੰ ਤਿਆਰ ਕਰਨਾ। ਆਹ ਦੇਖੋ, ਇਸ ਤਰ੍ਹਾਂ ਆਲੂ ਅਤੇ ਸਾਫ਼ ਵਾਸਤੇ ਮਸ਼ੀਨਾਂ। ਅਤੇ ਕਾਫੀ ਵੱਡਾ ਦੇਖੋ, ਬਹੁਤ ਵਧੀਆ ਚਾਈਨੀਜ਼ ਖੀਰਾ, ਚਾਈਨੀਜ਼ ਖੀਰਾ ਤਿਆਰ ਕਰ ਰਹੇ ਹੋ। ਦੇਖੋ, ਸਾਹਮਣੇ ਬੇਲਾਂ ਨੇ, ਜੇ ਤੁਸੀਂ ਜ਼ੂਮ ਕਰਕੇ ਦੇਖੋ, ਅੰਦਰ ਚਾਈਨੀਜ਼ ਖੀਰਾ ਅਤੇ ਉਹ ਹਾਈਬ੍ਰਿਡ ਆਲੂ, ਡਾਇਮੰਡ ਆਲੂ। ਇਹ ਕਹਿਣ ਦਾ ਭਾਵ ਹੈ ਵੀ ਬਾਹਰ ਕੁਛ ਨਹੀਂ ਹੈ, ਜੋ ਤੁਸੀਂ ਇੱਥੋਂ ਕਮਾ ਸਕਦੇ ਹੋ ਆਪਣਾ। ਇੱਥੇ 20,000 ਪਰ ਡੇ ਜਿਹੜੀ ਕਿ ਇਨਕਮ ਹੈ, ਜੇ ਤੁਸੀਂ ਪ੍ਰੋਪਰ ਲੈ ਕੇ ਚੱਲਦੇ ਹੋ। ਅਤੇ ਅੱਜ ਸਾਡੇ ਸਕੂਲ ਦੇ ਬੱਚੇ ਵੀ ਆਏ ਨੇ। ਆਹ ਦੇਖੋ, ਇਹ ਅੰਦਰ ਫਰਿੱਜ ਲੱਗੇ ਹੋਏ ਨੇ, ਜਿਨ੍ਹਾਂ ਨਾਲ ਫਰਿੱਜ ਦਾ ਵਾਤਾਵਰਨ ਤਿਆਰ ਕੀਤਾ ਗਿਆ। ਆਹ ਦਿਖਾਉਂਦੇ ਫਰਿੱਜ। ਆਹ ਦੇਖੋ, ਇਹਦੇ 'ਚ ਯਾਨੀ ਕਿ ਜਿਵੇਂ ਕਹਿੰਦੇ ਵੀ ਸਾਰਾ ਸੀਜ਼ਨ ਖੁੰਬਾਂ ਤਿਆਰ ਹੁੰਦੀਆਂ ਨੇ। ਪਹਿਲਾਂ ਕਿਸੇ ਵੀ ਸਿਰਫ ਕੀ ਹੈ, ਆਹ ਦੇਖੋ, ਇਹ ਸਾਰਾ ਸੀਜ਼ਨ ਕੀ ਹੈ, ਖੁੰਬਾਂ ਤਿਆਰ ਹੋ ਸਕਦੀਆਂ ਨੇ। ਏਸੀ ਵਗੈਰਾ ਲੱਗੇ ਹੋਏ ਨੇ ਟੈਂਪਰੇਚਰ ਮੇਨਟੇਨ ਕਰਨ ਲਈ। ਇਹ ਬਿੜਵਾਲ ਹੈ ਪਿੰਡ ਬਿੜਵਾਲ। ਕੀ ਹੈ, ਪਲਾਂਟ ਹੈ ਇਹ ਖੁੰਬਾਂ ਦਾ ਪਲਾਂਟ। ਆਪਣੇ ਬਾਹਰ ਨਾ ਜਾ ਕੇ ਇੱਥੇ ਹੀ ਇਹਨਾਂ ਨੇ ਐਟਮੋਸਫੀਅਰ ਤਿਆਰ ਕੀਤਾ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਕੀ ਹੈ ਇਸ ਜਗ੍ਹਾ 'ਤੇ। ਆਹ ਸਾਡੇ ਬੱਚੇ ਦੇਖੋ ਟੂਰ 'ਤੇ ਆਏ ਨੇ ਅਤੇ ਇਹਦਾ ਇੰਜੋਏ ਵੀ ਕਰ ਰਹੇ ਨੇ। ਅਤੇ ਆਹ ਦੇਖੋ, ਸਾਰੇ ਬੱਚੇ ਫਾਰਮਿੰਗ ਲਈ, ਆਹ ਸਾਡੀਆਂ ਬੇਟੀਆਂ ਵੀ ਆਈਆਂ ਨੇ, ਹੈ ਨਾ, ਅਤੇ ਸਾਰੇ।